ਹਾਏ ਹਾਏ ਹਾਏ, ਬੜੀ ਗਰਮੀ ਆ। ਕੀ ਇਹਨਾਂ ਦੇ ਗਾੜੀ ਰੋਣੇ ਰੋਵਾਂ, ਕਿੱਦਾਂ ਰਾਤ ਲੰਘਣੀ ਗਰਮੀ 'ਚ, ਕਾਹਲੀ ਪੈਣ ਡਈ ਆ। ਇੱਥੋਂ ਹੀ ਆਖੀਦਾ, ਦੋ ਜੀ ਜੇ ਰੱਬ ਨੇ ਬਣਾਏ ਆ ਤੇ ਇੱਕ ਦੂਜੇ ਦਾ ਆਸਰਾ। ਹੁਣ ਜਿੱਦਾਂ ਮੈਨੂੰ ਕੋ ਹੁੰਦਾ, ਮੈਂ ਉਹਨਾਂ ਦੇ ਬਾਪੂ ਨੂੰ ਆਵਾਜ਼ ਮਾਰਦੀ, ਮੈਨੂੰ ਕੋ ਹੁੰਦਾ। ਹਾਏ, ਉਹ ਪਤਾ ਨਹੀਂ ਕਿੱਥੇ ਹੋਣਾ ਪਿਆ ਵਿਚਾਰਾ। ਹਾਏ, ਕਾਹਲੀ ਪੈਣ ਡਈ, ਘਬਰਾਹਟ ਹੀ ਬੜੀ ਹੁੰਦੀ ਆ। ਓਹੋ, ਰੋਟੀ ਵੀ ਨੀ ਨਾ ਖਾਧੀ। ਰੋਟੀ ਖਾਧੀ ਹੁੰਦੀ ਤੇ ਨੀਂਦ ਆ ਜਾਣੀ ਸੀ। ਰੋਟੀ 'ਚ ਵੀ ਬੜਾ ਨਸ਼ਾ ਵਾ। ਹਾਏ, ਵੇਖਾਂ ਭਲਾ। ਇੱਕ ਤੇ ਨਾ ਆ ਘੜੀ ਘੜੀ ਐਨਕਾਂ ਨਾ ਮੈਥੋਂ ਲੱਥਦੀਆਂ, ਨਾ ਮੈਨੂੰ ਲੱਗਦੀਆਂ, ਮੈਂ ਕੀ ਕਰਾਂ। ਹਾਏ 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 ਹਾਏ, ਲਾਇਆ ਤੇ ਐਂ ਚਾਨਣੀ ਹੋ ਜਾਂਦਾ, ਪਰ ਇਹ ਵੀ ਗਰਮੀ 'ਚ ਬੜੀਆਂ ਔਖੀਆਂ ਲੱਗਦੀਆਂ। ਹਮ। ਹਾਏ, ਕਿੱਦਾਂ ਨੇਰ ਘੁੱਪ ਘੇਰ ਹੋ ਗਿਆ ਵਾ। ਬੱਤੀਆਂ ਵੀ ਬੰਦ ਹੀ ਕਰ ਦਿੱਤੀਆਂ ਵੀ ਦੱਸ ਕਿਸੇ ਨੇ ਉੱਠਣਾ ਵੀ ਹੁੰਦਾ ਵਾ। ਸੌਂ ਗਏ ਏਡੀ ਛੇਤੀ? ਇਹ ਤੇ ਕੁੰਡੀਆਂ ਵੀ ਮਾਰ ਲਈਆਂ ਇਹਨਾਂ ਨੇ ਬੂਹੇ ਦੀਆਂ। ਹੈਂ, ਮੈਂ ਬਾਹਰ ਜਾਵਾਂ ਇੱਕ ਵਾਰ। ਹਾਏ ਹਾਏ, ਬੂਹਾ ਖੋਲ ਕੇ ਮੇਰੇ ਮਗਰ ਹੀ ਨਾ ਆ ਜਾਣ। ਕਿੱਧਰ ਨੂੰ ਮਾਰ ਦਿੱਤਾ ਕੁੰਡਾ? ਹਾਏ ਹਾਏ, ਏਦਾਂ ਹੀ ਲਾਣੀ ਮੰਜੀ ਤੇ ਸੌਂ ਗਏ ਆ। ਹਾਂ, ਨਾ ਪੱਖਾ ਨਾ ਕੁਛ, ਕਿੰਨੀ ਗਰਮੀ ਲੱਗੀ ਹੋਣੀ ਆ।
ਤੂੰ ਕੀ ਕਰਨ ਡਈ?
ਮੈਂ ਆਖਿਆ
ਤੂੰ ਸੁੱਤੀ ਨਹੀਂ ਅਜੇ?
ਨਹੀਂ, ਮੈਂ ਆਖਿਆ ਵੇਖਾਂ ਬਾਹਰ ਤੇ ਤੁਸੀਂ ਤੇ ਇੱਥੇ ਪਏ ਆ ਗਰਮੀ 'ਚ, ਨਾ ਕੋਈ ਲੀੜਾ ਵਿਛਾਇਆ ਤੇ ਏਦਾਂ ਕਿੱਦਾਂ ਸੌਣਾ ਵਾ?
ਉਹ ਰੋਟੀ ਖਾ ਕੇ ਤੇ ਇੱਥੇ ਬੈਠਾ ਸੀ ਤੇ ਨੀਂਦ ਆ ਗਈ, ਤੇ ਉਹ ਬਿਸਤਰਾ ਆਖਣ ਡਈ ਸੀ ਬਲਜੀਤ, ਤੇ ਉਹ ਬਾਹਰ ਵਿਛਾਇਆ, ਉੱਥੇ ਤੱਕ ਜਾਇਆ ਨਹੀਂ ਗਿਆ। ਐਂ ਲੱਗਦਾ ਸੀ ਜਿੱਦਾਂ ਬੁਖਾਰ ਹੋਇਆ।
ਹਾਂ।
ਤੇ ਉਹ ਸਿਆਣੇ ਕਹਿੰਦੇ ਆ, ਨਿੰਮ ਦੇ ਰੁੱਖ ਲਾਗੇ ਸੌਂਈਏ ਨਾ ਤੇ ਬੁਖਾਰ ਚੂਸ ਲੈਂਦੀ ਨਿੰਮ।
ਹਾਏ ਨਹੀਂ, ਉਹ ਤੇ
ਆ ਮੈਂ ਇੱਥੇ ਐਵੇਂ ਸੌਂ ਸੌਂ ਗਿਆ।
ਹਾਏ ਹਾਏ, ਪਿਛਲੀਆਂ ਗੱਲਾਂ ਹੀ, ਹੁਣ ਨਹੀਂ ਉਹ ਓੜ ਪੋੜ ਹੈਗੇ। ਤੇ ਦੂਜੀ ਗੱਲ ਇਹ ਈ ਓ, ਇਹ ਨਿੰਮ ਥੱਲੇ ਬਹਿਣਾ ਦਿਨੇ ਬਹੀਦਾ ਵਾ, ਰਾਤ ਨਹੀਂ ਸੌਈਦਾ ਰੁੱਖਾਂ ਥੱਲੇ। ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ? ਤੁਹਾਡੀ ਲੱਗਦਾ ਮੱਤ ਹੀ ਮਾਰੀ ਗਈ ਆ।
ਆ ਮੈਂ ਪਛਾਣ ਹੀ ਹੋ ਕੇ ਬੈਠਾ ਵਾਂ, ਪਛਾਣ ਲੰਮਾ ਪਿਆ, ਲਾਗੇ ਨਹੀਂ ਲੰਮਾ ਪਿਆ।
ਹਾਏ, ਤੁਹਾਨੂੰ ਬਲਜੀਤ ਨੇ ਆਖਿਆ ਨਹੀਂ ਏਸੀ ਥੱਲੇ ਆ ਜਾਓ, ਉੱਥੇ ਤੁਹਾਡਾ ਮੰਜਾ ਉੱਥੇ ਹੀ ਡਾਹਤਾ ਵਾ।
ਰਘਬੀਰ ਆਂਦਾ ਸੀ ਆ ਜਾ ਏਸੀ ਥੱਲੇ।
ਹੂੰ।
ਮੈਂ ਕਿਹਾ ਮੇਰੇ ਕੋ ਨਹੀਂ ਆਇਆ ਜਾਣਾ, ਹੱਡ ਪੈਰ ਬੜੇ ਦੁਖਦੇ ਏਸੀ ਦੇ ਨਾਲ।
ਹੌਲੀ ਗੱਲ ਕਰੋ, ਮਨਜੋਤ ਹੋਣੀ ਸੌਂ ਗਏ, ਮੈਂ ਬੂਹਾ ਵੇਖ ਕੇ ਆਈ ਵੱਜਾ ਵਾ।
ਅੱਛਾ।
ਤੇ ਇਹਨਾਂ ਦਾ ਨੀ ਉਹ ਮੈਨੂੰ ਪਤਾ ਵੀ ਸੁੱਤੇ ਆ ਕਿ ਜਾਗਦੇ ਆ। ਆਹ ਲਾਈਟਾਂ ਹੀ ਬੰਦ ਕਰ ਦੇਣੀਆਂ ਸੀ, ਮਾਸਾ ਹਨੇਰਾ ਹੋ ਜਾਂਦਾ।
ਮੈਨੂੰ ਨਹੀਂ ਪਤਾ ਕਿੱਥੋਂ ਕਰਦੇ ਬੰਦ ਕਿੱਥੋਂ ਨਹੀਂ। ਉਹ ਵੀ ਰਘਬੀਰ ਵੀ ਸਵੇਰ ਦਾ ਥੱਕਾ ਸੌਂ ਗਿਆ ਹੋਣਾ ਉਹ ਵੀ।
ਏਦਾਂ ਕਰੋ, ਉੱਥੇ ਆ ਜਾਓ ਅੰਦਰ ਬੈੱਡ ਤੇ, ਉੱਥੇ ਪੱਖਾ ਚੱਲਦਾ ਉੱਤੇ।
ਨਹੀਂ, ਮੁੜ ਕੇ ਕਿਤੇ ਬਲਜੀਤ ਉੱਠੂਗੀ, ਉਹ ਮੁੜ ਕੇ ਆਖੂ ਕਿੱਥੇ ਚਲ ਗਿਆ ਵਾ, ਫੇਰ ਮੁੜ ਕੇ ਗੁੱਸੇ ਹੋਊਗੀ ਵੀ ਤੂੰ ਕਿੱਧਰ ਤੁਰਿਆ ਫਿਰਦਾ।
ਉਹਨੂੰ ਤੇ ਪਤਾ ਵਾ।
ਜਦੋਂ ਅਸੀਂ ਆਖਿਆ ਵੀ ਤੂੰ ਸਾਡੇ ਵੱਲ ਰਹਿਣਾ ਤੇ ਮਾਈ ਨੇ ਉੱਧਰ ਰਹਿਣਾ, ਫੇਰ ਗੁੱਸੇ ਹੋਊਗੀ ਉਹ।
ਸੁਣੋ ਗੱਲ, ਉਹਨੂੰ ਪਤਾ ਹੋਣਾ ਵੀ ਉਧਰ ਹੀ ਸੌਂ ਗਿਆ ਹੋਣਾ ਵਾ।
ਉਹ ਨਹੀਂ, ਕੋਈ ਵੇਖ ਨਾ ਲਵੇ ਨਾ ਮੁੜ ਕੇ ਬਾਹਰ ਜਾ ਕੇ।
ਹਾਏ।
ਕੋਈ ਨਹੀਂ।
ਚੰਗੇ ਸਾਨੂੰ ਛੱਪੇ ਪੈ ਗਏ ਇਹਨਾਂ ਧੀਆਂ ਪੁੱਤਾਂ ਦੇ। ਕੀ ਕਰਨਾ ਓਦਾਂ ਹੀ ਜੀ ਕੇ, ਹੈਂ?
ਹਾਂ।
ਕੀ ਕਰਨਾ ਜੀ ਕੇ ਆਪਾਂ?
ਹੁਣ ਜਿੰਨੀ ਲਿਖੀ ਓਨੀ ਤੇ ਭੋਗਣੀ ਆ ਨਾ।
ਰੋਟੀ ਖਾ ਲਈ ਆ?
ਹਾਂ, ਉਹ ਖਾ ਕੇ ਤੈਨੂੰ ਮੈਂ ਰੱਖਿਆ ਵੀ ਇੱਥੇ ਲੰਮਾ ਪੈ ਗਿਆ ਸੀ।
ਵੇਖ ਲਾ ਫਿਲਮ ਕਿੱਡੀ ਘੈਂਟ ਬਣਾਈ ਆ, ਕਿੱਡੀ ਸਟੋਰੀ ਵਧੀਆ ਇਹਦੀ।
ਹੂੰ।
ਪਰ ਹੁਣ ਮੈਨੂੰ ਆਉਂਦਾ ਵੀ ਉਹ ਨੀਂਦ ਜੇ ਤਾਂ ਵੇਖਣੀ ਆ ਤਾਂ ਉਹ ਤਾਂ ਪੂਰੀ ਵੇਖ ਲਾ।
ਮੈਨੂੰ ਤੇ ਆਪ ਨੀਂਦ ਆਉਣੀ, ਮੈਨੂੰ ਤੇ ਤੁਹਾਡੇ ਨਾਲੋਂ ਜ਼ਿਆਦਾ ਬਾਸੀਆਂ ਆਉਂਦੀਆਂ ਵਾ।
ਚੱਲ ਫਿਰ ਕਰੀਏ ਬੰਦ, ਸਵੇਰੇ ਵੇਖ ਲਾਂਗੇ।
ਤੇ ਗਿਆਰਾਂ ਵੱਜ ਗਏ ਆ।
ਤੇ ਹੋਰ ਮੈਂ ਤਾਂ ਉੱਠ ਕੇ ਸਵੇਰੇ ਨਾ ਸਵਖਤੇ ਖਾਦ ਵੀ ਪਾਉਣੀ ਆ, ਨੱਕੇ ਵੀ ਲਾਉਣੇ ਆ।
ਪਰ ਇੱਕ ਗੱਲ ਇਹ ਵੀ ਹੈਗੀ ਆ, ਨੀਂਦ ਨੇ ਭਾਵੇਂ ਜਿੰਨਾ ਮਰਜ਼ੀ ਜ਼ੋਰ ਪਾਇਆ ਵਾ, ਜੀ ਕਹਿੰਦਾ ਫਿਲਮ ਵੀ ਪੂਰੀ ਵੇਖ ਕੇ ਸੋਈਏ। ਫਿਲਮ ਬੜੀ ਵਧੀਆ ਵਾ।
ਚੱਲ ਸਵੇਰੇ ਵੇਖ ਲਾਂਗੇ। ਫਿਰ ਮੈਂ ਲੱਗਾ ਸੀ ਲੰਮਾ ਪੈਣ ਤੇ ਬਾਹਰ ਵੇਖਣੀ ਬਾਪੂ ਕੀ ਕਰਨ ਦਿਆ ਵਾ, ਗੇਟ ਗੂਟ ਲਾਮੀ ਹੁਣ।
ਚਲੋ ਫਿਰ। ਬਾਪੂ ਕੀ ਕਰਨ ਡਿਆ ਹੋਊਗਾ? ਚਲ ਗਿਆ ਹੋਊਗਾ ਆਪਣੇ ਮੰਜੇ ਤੇ ਕਿ ਗੇਟ ਮਾਰ ਆਉਣੀ ਆ ਮੈਂ ਫਿਰ।
ਆਹ ਗੇਟ ਮਾਰਿਆ, ਮੈਂ ਵੀ ਸੌਵਾਂ ਜਾ ਕੇ, ਨੀਂਦ ਆਉਂਦੀ ਹੈ।
ਉਹ ਬਾਪੂ ਨੇ ਜਗਰਾਤਾ ਕਰਨਾ ਰਾਤ।
ਆਹਾ, ਜਗਰਾਤਾ ਤੇ ਸਾਡਾ ਹੋ ਗਿਆ ਫਿਲਮ ਦੇ ਚੱਕਰ 'ਚ।
ਵੇਖ ਲਾ ਗੁਆਂਢੀਆਂ ਦੇ ਕੰਮ, ਸੌਂ ਵੀ ਗਏ ਆ। ਜੇ ਮੈਟ ਨਹੀਂ ਨਾ ਗੇਟ ਮਾਰਿਆ ਤੇ ਇਹਨੇ ਵੀ ਨਹੀਂ ਮਾਰਿਆ ਹੋਣਾ। ਹਾਏ, ਆਹ ਕੌਣ ਬੈਠਾ ਵਾ? ਹਨੇਰੇ ਤੇ ਕੋਈ ਚੰਗੀ ਤਰ੍ਹਾਂ ਦਿਖਣ ਵੀ ਨਹੀਂ ਡਿਆ। ਹਾਏ, ਬਾਪੂ ਤੇ ਆਪਣੀ ਮੰਜੀ ਤੇ ਚੱਲ ਗਿਆ ਹੋਣਾ ਵਾ। ਇਹ ਤੇ ਐਂ ਜਿੱਦਾਂ ਭੂਤ ਬੈਠੇ ਹੁੰਦੇ ਆ। ਕੀ ਕਰਾਂ, ਜਾਵਾਂ ਕਿ ਨਾ ਜਾਵਾਂ? ਉਹ ਸਮਝ ਨਹੀਂ ਆਉਂਦੀ। ਇੱਕ ਗੇਟ ਵੀ ਖੁੱਲਾ ਵਾ।
ਤਾਂ ਮੈਂ ਆਖਣ ਡਿਆ ਸੀ ਹਾਂ ਵਿਛੋੜਾ ਜਿਹੜਾ ਝੱਲਿਆ ਨਹੀਂ ਜਾਂਦਾ ਇੱਕ ਦੂਜੇ ਦਾ। ਤੂੰ ਰੋਟੀ ਪਕਾ ਲੇਗੀ?
ਰੋਟੀ ਪਕਾ ਤੇ ਮੈਂ ਲਊਂਗੀ, ਤੇ ਪਕਾਉਣੀ ਗਾੜੀ ਕਾਹਦੀ? ਹੱਡ ਵੱਢ ਕੇ ਤੇ ਉਹਨਾਂ ਨੂੰ ਤੇ ਹੱਥ ਵੱਢ ਕੇ ਉਹਨਾਂ ਨੂੰ ਸਭ ਕੁਛ ਦੇਤਾ ਵੰਡ ਕੇ ਪੈਲੀਆਂ ਬੰਨੇ।
ਮੈਂ ਆਡੀ ਹੋ ਜਾਈਏ ਨਹੀਂ ਤੇ।
ਹਾਏ ਹਾਏ, ਤੁਸੀਂ ਤੇ ਡਰਾ ਹੀ ਛੱਡਿਆ ਵਾ।
ਹੈਂ।
ਕਿਹੜੀਆਂ ਬਾਤਾਂ ਰਹਿ ਗਈਆਂ ਸੀ ਜਿਹੜੀਆਂ ਹੁਣ ਪਾਉਣ ਡਏ ਜੇ?
ਪੁੱਤ, ਗੱਲ ਤੇ ਕੋਈ ਨਹੀਂ, ਗੱਲ ਨਹੀਂ ਗੀ, ਓਦਾਂ ਪੁੱਛਣ ਡਈ ਸੀ ਵੀ ਜਿਹੜੀ ਸੱਟ ਲੱਗੀ ਪੀੜ ਤੇ ਨਹੀਂ ਹੁੰਦੀ, ਉਹ ਗੱਲ ਪੁੱਛਣ ਡਈ।
ਉਹ ਦਿਨ ਚੜ੍ਹਨਾ ਵਾ, ਉਹ ਦਿਨੇ ਪੁੱਛ ਲਈ ਮੰਮੀ ਕੀ ਕਰਨ ਡਏ ਆ। ਮੈਂ ਦੇਖਿਆ ਅ, ਬਾਪੂ ਚਲ ਗਿਆ ਹੋਣਾ ਮੰਜੇ ਤੇ, ਤੇ ਭੂਤ ਬੈਠੇ ਆ। ਮੇਰਾ ਤੇ ਤਰੋਹ ਕੱਢ ਕੇ ਰੱਖ ਦਿੱਤਾ। ਅੱਧੀਆਂ ਅੱਖਾਂ ਖੁੱਲੀਆਂ ਤੇ ਅੱਧੀਆਂ ਮੇਰੀਆਂ ਮੀਟੀਆਂ ਸੀ, ਮੈਨੂੰ ਪਤਾ ਨੀ ਲੱਗਾ।
ਪੁੱਤ, ਉਹ ਸਿਆਣੇ ਦੀ ਗੱਲ ਵੀ ਬਜ਼ੁਰਗ ਬੰਦੇ ਹੁਣ ਭੂਤ ਹੀ ਲੱਗ ਜਾਂਦੇ ਆ। ਕੋਈ ਗੱਲ ਨਹੀਂ ਜੀ, ਤੁਸੀਂ ਸੌਂ ਮੇਰਾ ਪੁੱਤ, ਜਾਓ।
ਮੰਮੀ ਉੱਠੋ ਤਾਂ, ਉਹਨਾਂ ਨੇ ਤੇ ਬੂਹਾ ਵੀ ਆਪਣਾ ਮਾਰ ਲਿਆ ਤੇ ਤੁਸੀਂ ਇੱਥੇ ਬੈਠੇ ਆ। ਜਾਓ ਉੱਠੋ।
ਬਲਜੀਤ, ਅਸੀਂ ਵੀ ਕੋਈ ਸਲਾਹ ਹੀ ਕਰਨ ਡਏ ਆ।
ਸਲਾਹਾਂ ਹੁਣ ਤੁਸੀਂ ਨਿਆਣੇ ਵਿਆਹੁਣੇ ਆ? ਨਿਆਣੇ ਤੁਹਾਡੇ ਵਿਆਹੇ ਗਏ, ਹੁਣ ਤੇ ਪੋਤੇ ਪੋਤੀਆਂ ਜਵਾਨ ਹੋਏ ਆ। ਉੱਠੋਗਾ, ਮੇਰੀ ਨੀਂਦ ਖਰਾਬ ਹੋਣੀ, ਮੈਂ ਗੇਟ ਵੀ ਮਾਰਨਾ ਵਾ।
ਨਿਆਣੇ ਨਹੀਂ ਵਿਆਹੁਣੇ, ਨਿਆਣੇ ਨਹੀਂ ਵਿਆਹੁਣੇ, ਅਸੀਂ ਆਪਣੇ ਢਿੱਡ ਨੂੰ ਵੀ ਝੂਟਾ ਦੇਣਾ ਵਾ। ਅਸੀਂ ਭੁੱਖੇ ਤਿਹਾਏ ਮਰਨਾ ਨਹੀਂ ਕੀਤਾ। ਤੁਸੀਂ ਵੀ ਨਾ ਸਾਨੂੰ ਰੱਖੋ, ਉਹ ਵੀ ਨਾ ਸਾਨੂੰ ਰੱਖੇ, ਅਸੀਂ ਆਪਣੀ ਵੱਖਰੀ ਪਕਾ ਕੇ ਖਾ ਲੈਣੀ ਆ।
ਮੰਮੀ ਤੇਰੇ ਕੋਲ ਹੁਣ ਪੱਕਣੀਆਂ ਵਾ? ਹੱਥ ਤੇ ਤੇਰੇ ਗੋਡੇ ਗੋਡੇ ਕੰਬਦੇ ਆ। ਉਹ ਜਿਹੜੀ ਮਾੜੀ ਮੋਟੀ ਮਿਲਦੀ ਆ ਨਾ, ਖਾ ਲਿਆ ਕਰੋ। ਐਵੇਂ ਨਾ ਇਸ ਤਰ੍ਹਾਂ ਕਰੋ ਨਾ, ਲੋਕਾਂ ਕੋਲ ਗੱਲਾਂ ਹੀ ਕਰਾਇਓ ਸਾਨੂੰ।
ਰੋਟੀਆਂ ਤੇ ਮੈਂ ਪਕਾ ਲੂੰ ਮਾੜੀਆਂ ਮੋਟੀਆਂ, ਪਰ ਮੈਂ ਇਹਨੂੰ ਤੇਰੇ ਬਾਪੂ ਨੂੰ ਆਖਿਆ ਵੀ ਹੱਥ ਵਢਾਤੇ ਆ, ਤੇ ਅਜੇ ਤੇ ਅਸੀਂ ਗੱਲ ਕਰਨ ਡਏ ਆ, ਤੇ ਤੂੰ ਤੇ ਆਣ ਕੇ ਸਾਡੇ ਸਿਰ ਤੇ ਚੜ ਗਈ ਆ। ਤੈਨੂੰ ਅਸੀਂ ਕੋਈ ਮਾੜਾ ਚੰਗਾ ਆਖਿਆ ਵਾ?
ਮਾਤਾ ਪੂਰਾ ਦਿਨ ਪਿਆ ਵਾ ਸਲਾਹਾਂ ਕਰਨ ਨੂੰ। ਮੈਂ ਕਹਿੰਨੀ ਹੁਣ ਸੌਂ ਜਾ, ਗਿਆਰਾਂ ਵੱਜ ਗਏ ਰਾਤ ਦੇ। ਮੈਂ ਤਾਂ ਆਖਿਆ ਪਤਾ ਨਹੀਂ ਕਿਹੜੀਆਂ ਬਾਤਾਂ ਪਾਉਣ ਡੇ ਜਿਹੜੀਆਂ ਰਹਿ ਗਈਆਂ ਵਾ, ਜਿਹੜੀਆਂ ਸਵੇਰੇ ਨਹੀਂ ਪਾਈਆਂ ਗਈਆਂ।
ਪਤਾ ਕੀ ਕਰਾਂਗੇ, ਪੰਦਰਾਂ ਸੌ ਰੁਪਈਆ ਤੁਹਾਡੀ ਪਿਲਸਣ ਆਉਂਦੀ, ਪੰਦਰਾਂ ਸੌ ਮੇਰੀ ਆਉਂਦੀ ਆ। ਕੋਈ ਨੀ, ਲੂਣ ਚਾਰ ਨਾਲ ਖਾ ਕੇ ਗੁਜ਼ਾਰਾ ਕਰ ਲਾਂਗੇ। ਆਪਾਂ ਆਪਣੀਆਂ ਵੱਖਰੀਆਂ ਪਕਾਵਾਂ। ਹਾਏ ਵੇਖ ਲੋ ਏਦਾਂ ਕਰਦੀ ਆ
ਚੱਲ ਕੋਈ
ਉਹ ਉਹ ਜਾਓ, ਤਾਂ ਉਹਨਾਂ ਨੇ ਬੂਹਾ ਮਾਰ ਲਿਆ, ਤੁਹਾਨੂੰ
ਮੇਰੇ ਨਾਲ।
ਕੋਈ ਨਹੀਂ, ਜਾ।
ਪਤਾ ਨੀ ਲੱਗਣ ਡਿਆ। ਪਾਓ ਜੁੱਤੀ, ਆ ਪੱਖੀ ਫੜੋ ਤੇ ਚਲੋ, ਬਿਸਤਰਾ ਵਿਛਿਆ ਤੁਹਾਡਾ, ਆ ਫੜੋ। ਤੁਹਾਨੂੰ ਨੀ ਪਤਾ ਲੱਗਣ ਡਿਆ ਗੇਟ ਮੰਨਾ ਰਾਤ ਕੁੱਤੇ ਆ ਜਾਂਦੇ ਆ। ਐਵੇਂ ਲੱਕ ਛਲਾਉਂਦੇ ਰਹਿੰਦੇ ਮੰਜੇ ਰੜੇ ਤੇ ਬਹਿ ਕੇ, ਮੁੜ ਕੇ ਆਖਣਾ ਮੇਰਾ ਆਹ ਦੁਖਦਾ ਤੇ ਆਹ ਦੁਖਦਾ। ਸਾਰੀ ਉਮਰ ਕਿਤੇ ਆਪੋ ਚ ਦੀ ਬਣੀ ਨੀ ਤੇ ਹੁਣ ਜੋਟੀਆਂ ਪਾਉਂਦੇ ਫਿਰਦੇ ਆ। ਤਾਲਾ ਮਾਰ ਕੇ ਜਾਨੀ ਆ।
ਦੱਸ ਕਿੱਦਾਂ ਸਾਨੂੰ ਬਾਹਰ ਕੱਢਤਾ ਈ ਉਹ। ਕੀ ਅਸੀਂ ਗੱਲ ਕਰਨੀ ਤੇ ਕੀ ਨਹੀਂ ਕਰਨੀ। ਸਾਡੀ ਕੋਈ ਧੀ ਹੁੰਦੀ, ਆਣ ਕੇ ਸਾਡਾ ਦੁੱਖ ਸੁਣਦੀ। ਅਸੀਂ ਕਿਹਨੂੰ ਦੁੱਖ ਸੁਣਾਈਏ? ਨਾ ਤੇ ਕੋਈ ਗੁਆਂਢੀ ਸਾਡੇ ਘਰ ਆਉਂਦਾ, ਨਾ ਕੋਈ ਪਿੰਡੋਂ ਹੀ ਆਉਂਦਾ ਵਾ। ਅਸੀਂ ਕਿਹਨੂੰ ਦੁੱਖ ਸੁਣਾਉਣਾ? ਰੱਬਾ ਧੀ ਦੇ ਛੱਡਦਾ ਕਿਤੇ, ਇਹ ਆ ਵੀ ਸਾਡਾ ਦੁੱਖ ਸੁਣ ਲੈਂਦੀ ਉਹ ਵੀ ਆਣ ਕੇ।
ਆਏ ਹਾਏ, ਮੰਮੀ ਨੇ ਰੋਟੀ ਖਾਧੀ ਨਹੀਂ। ਪਾਣੀ ਦਾ ਘੁੱਟ ਪੀ ਕੇ ਤੇ ਵੇਖਦੀ ਆਂ। ਜੇ ਨਾ ਫੜਾਓ ਨਾ, ਮੰਮੀ ਵੀ ਬੜੇ ਭਾਰਾਂ ਤੇ ਪੈ ਜਾਂਦੀ। ਰੋਟੀ ਨਹੀਂ ਫੜਾਈ, ਹੱਥ 'ਚ ਹੀ ਫੜਾਓ। ਸਾਰਾ ਦਿਨ ਨਿਆਣੇ ਕਦੀ ਆਹ ਦੇ ਦੇ, ਕਦੀ ਉਹ ਦੇ ਦੇ, ਥੱਕ ਜਾਈਦਾ ਨਿਆਣਿਆਂ ਨਾਲ। ਵੇਖਾਂ ਭਲਾ। ਮੰਮੀ ਬਾਥਰੂਮ 'ਚ ਗਏ ਹੋਣੇ। ਮਾਤਾ ਵੀ ਟਿਕਦੀ ਨਹੀਂ ਰਾਤ ਨੂੰ। ਲੈਟ ਹੀ ਜਗਾਵਾਂ ਪਹਿਲਾਂ। ਕੀ ਆ ਅੱਧੀ ਰਾਤ ਵੀ ਨਾ।
ਏਦਾਂ ਤੇ ਕੋਈ ਵੈਰੀ ਦੁਸ਼ਮਣ ਨੂੰ ਵੀ ਧੱਕੇ ਨਹੀਂ ਮਾਰਦਾ।
ਮੰਮੀ? ਹਾਏ ਹਾਏ, ਮੰਮੀ ਕਿੱਥੇ ਚਲ ਗਏ ਆ? ਮੰਮੀ, ਹਾਏ ਰੱਬਾ ਮੇਰਿਆ, ਹਾਏ ਕਿੱਥੇ ਗਏ ਸੀਗੇ?
ਹਾਏ, ਤੂੰ ਤਾਂ ਸੁੱਤੀ ਹਾਂ ਤੇ ਉੱਠ ਗਈ ਆ।
ਤੇ ਹੋਰ ਗੋਡੇ ਗੋਡੇ ਉਹ ਸੰਗਤ ਸੁੱਕਣ ਡਿਆ ਸੀਗਾ, ਮੈਂ ਕਿਹਾ ਪਾਣੀ ਪੀਨੀ ਆ। ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਆਪਾਂ ਵੇਂਹਦੇ ਰਹੀਦਾ ਵਾ ਤੁਹਾਨੂੰ। ਠੀਕ ਹੈਗੇ ਆ?
ਮੈਂ ਨਾ ਬਾਥਰੂਮ ਕਰਨ ਗਈ ਸੀ ਬਾਹਰ।
ਤੇ ਆਹ ਕੀ ਕਰਨ ਨੂੰ ਬਣਾਇਆ ਅੰਦਰ, ਸਫਾਈ ਕਰਨ ਨੂੰ?
ਨਹੀਂ, ਇਹਦੇ ਵਿੱਚ ਮੈਨੂੰ ਘਬਰਾਹਟ ਬੜੀ ਹੁੰਦੀ ਹੈ, ਬੂਹਾ ਬੰਦ।
ਵੇ ਪਤਾ ਨਹੀਂ ਕਿੱਥੋਂ ਬੈਠੇ ਆਏ ਆ, ਭੱਬੂ ਉੱਤੇ ਫਿਰਨ ਡੇ ਆ।
ਨਹੀਂ, ਉਹ ਬ- ਬ-
ਚੋਰ ਅਜੇ ਭਾਵੇਂ ਤੁਸੀਂ ਜ਼ਰੂਰ ਇੱਕ ਦਿਨ ਲਟਾਓਗੇ ਘਰ ਸਾਡਾ।
ਬਾਹਰ।
ਅੱਧੀ ਰਾਤ ਬੂਹਾ ਖੁੱਲਿਆ ਵਾ ਤੇ ਦੱਸ ਤੁਸੀਂ ਬਾਥਰੂਮ 'ਚ ਜਾਣਾ, ਚੋਰਾਂ ਨੇ ਅੰਦਰ ਆ ਜਾਣਾ ਵਾ। ਤੇ ਮਗਰੋਂ ਤੁਹਾਡੀ ਵਾਲੀਆਂ ਦੀਆਂ ਪਾਈਆਂ ਸੋਨੇ ਦੀਆਂ ਉਹ ਲਾਹ ਕੇ ਅਗਲਿਆਂ ਨੇ ਗਾਂਹ ਜਾਣਾ ਵਾ। ਫੇਰ ਲੋਕਾਂ ਕਹਿਣਾ ਬੁੱਢੀ ਦਾ ਧਿਆਨ ਨਹੀਂ ਰੱਖਿਆ। ਰੋਟੀ ਨਹੀਂ ਖਾਧੀ ਸੱਚ?
ਮੈਂ ਨਹੀਂ ਖਾਣੀ।
ਬੂਹਾ ਖੋਲੋ।
ਕੀ ਗੱਲ ਵਾ ਹੁਣ?
ਰੋਟੀ ਨਹੀਂ ਖਾਧੀ ਅੜੀਏ, ਡੱਬੇ ਦੇ ਵਿੱਚ ਓਦਾਂ ਹੀ ਰੋਟੀ ਪਈ ਆ। ਮੰਮੀ ਕਿਉਂ ਸਤਾਉਣੀ ਆ?
ਨਹੀਂ, ਮੈਨੂੰ ਨਹੀਂ ਭੁੱਖ ਹੁਣ। ਹੁਣ ਮੈਂ ਸਵੇਰੇ ਖਾ ਲੂੰਗੀ। ਮੈਂ ਉਧਰੋਂ ਜਦੋਂ ਬਾਥਰੂਮ ਵੱਲੋਂ ਆਈ ਨਾ, ਮੂੰਹ ਹੱਥ ਧੋ ਕੇ ਮੈਂ ਪਾਣੀ ਪੂਣੀ ਪੀ ਆਈ ਆ ਘੁੱਟ ਬਸ।
ਮੈਂ ਸੋਚਿਆ ਸੀਗਾ ਵੀ ਮੈਨੂੰ ਕੋਈ ਆਸਰਾ ਹੋ ਜਾਊਗਾ, ਦੋ ਨਿਆਣੇ ਤੇ ਸਾਂਭਣੇ ਸਾਂਭਣੇ, ਮੰਮੀ ਨਾਲ ਤੂੰ ਵੀ ਨਿਆਣਾ ਹੀ ਬਣ ਗਈ ਆ। ਤਿੰਨ ਨਿਆਣੇ ਮੈਂ ਸਾਂਭਣ ਡਈ ਆ ਹਿਸਾਬ ਨਾਲ।
ਹਾਏ Manpreet, ਪਕਾ ਦੂੰਗੀ ਮੈਂ ਸਵੇਰੇ ਰੋਟੀਆਂ, ਕੋਈ ਨਹੀਂ।
ਹਾਏ, ਰੋਟੀਆਂ ਤੇ ਪਕਾਉਣ ਨੂੰ ਕਿਹਾ ਹੀ ਨਹੀਂ, ਪੱਕੀਆਂ ਹੀ ਫੜ ਕੇ ਖਾ ਲਓ, ਇੰਨੀਆਂ ਹੀ ਬਹੁਤ ਵਾ।
ਚੱਲ ਕੋਈ ਨਹੀਂ, ਬੁੱਢੇ ਜਿਹੜੇ ਬੰਦੇ ਹੁੰਦੇ ਨਾ, ਉਹ ਨਿਆਣਿਆਂ ਵਰਗੇ ਹੋ ਜਾਂਦੇ ਹੁੰਦੇ ਆ।
ਸਹੀ ਗੱਲ ਵਾ, ਤਾਂ ਹੀ ਤੇ ਮੈਂ ਕਹਿਣ ਡਈ ਵੀ ਮੈਂ ਤੈਨੂੰ ਸਾਂਭਣ ਡਈ ਆ।
ਤੂੰ ਆ ਬੱਤੀ ਬੰਦ ਕਰ ਦੇ ਜਾ। ਹਮ,
ਲਿਆਦਾ ਰੋਟੀ ਹੁਣ? ਤੁਸੀਂ ਨੀ ਰਾਤ ਏਦਾਂ ਹੀ ਮੇਰੀ ਫਿਰਦੇ ਹੀ ਲੰਘ ਜਾਂਦੀ, ਕਦੀ ਨਿਆਣੇ ਨੂੰ ਸੁਸੂ ਆ ਜਾਂਦਾ, ਉਹਨੂੰ ਕਰਾਉਣ ਲੱਗ ਜਾਂਦੀ ਆ।
ਨਹੀਂ, ਮੈਂ ਹੁਣ ਨਹੀਂ ਜਾਂਦੀ ਮੈਂ ਬਾਹਰ, ਹੁਣ ਨਹੀਂ ਮੈਂ ਉੱਠਣਾ, ਤੂੰ ਬਾਹਰੋਂ ਅੰਦਰ ਉਥੋਂ ਕੁੰਡਾ ਮਾਰ ਜਾ ਬਾਹਰੋਂ ਮੇਰਾ।
ਆਪੇ ਇੱਥੋਂ ਮੈਂ ਅੰਦਰੋਂ ਤੇ ਵੇਖ ਲੂੰਗੀ, ਤੁਹਾਨੂੰ ਬਾਥਰੂਮ 'ਚ ਡਿੱਗਿਆ ਵੀ ਵੇਖ ਲੂੰਗੀ। ਬਜ਼ੁਰਗ ਬਾਥਰੂਮ 'ਚ ਹੀ ਰਹਿ ਜਾਂਦੇ ਹੁੰਦੇ ਜ਼ਿਆਦਾਤਰ।
ਚੱਲ।
ਫਿਰ ਮੈਨੂੰ ਬਲਜੀਤ ਨੇ ਨਹੀਂ ਟਿਕਣ ਦੇਣਾ, ਹੋਰ ਤੇ ਕਿਸੇ ਨੇ ਮੈਨੂੰ ਕੀ ਗੱਲਾਂ ਕਰਨੀਆਂ ਵਾ।
ਚੱਲ।
ਜਾ ਇੱਥੇ ਸੌਂ ਜਾ ਹੁਣ ਰਮਾਨਾ। ਆ ਬੁੱਢੇ ਕਹਿੰਦੇ ਹੁੰਦੇ ਨਿਆਣਿਆਂ ਵਰਗਾ ਸੁਭਾਅ ਹੋ ਜਾਂਦਾ। ਨਿਆਣਿਆਂ ਨੂੰ ਤੇ ਮੈਂ ਚਪੇੜ ਮਾਰ ਕੇ ਤੇ ਲਾ ਨਹੀਂ ਦਿੰਨੀ ਕੁੰਜੇ ਵੀ ਚੁੱਪ ਕਰਕੇ ਤੇ ਬਹਿ ਜਾਓ, ਤੇ ਤਾਂ ਬੁੱਢਿਆਂ ਦਾ ਕੀ ਕਰੇ ਬੰਦਾ। ਆ ਸਵੇਰੇ ਉੱਠ ਕੇ ਉਹਨੂੰ ਕਹਿੰਨੀ ਆ, ਇਹਦੇ ਨਾਲੋਂ ਚੰਗਾ ਤੇ ਬਾਪੂ ਦੇ ਦੇ ਤੇ ਇਹਨੂੰ ਲੈ ਲਾ ਤੂੰ।